ਅਫੀਸ਼ਲਾਂ ਤੋਂ, ਦਰਸ਼ਕਾਂ ਤੋਂ ਔਰ ਕਬੱਡੀ ਖਿਡਾਰੀਆਂ ਤੋਂ ਮੈਂ ਮਾਫੀ ਚਾਹੁੰਦਾ ਹਾਂ, ਕਿਉਂਕਿ ਇਹ ਸਤਿਕਾਰਯੋਗ ਭਰਾ ਪ੍ਰਬੰਧਕਾਂ ਨੇ ਇਹ ਬੁਲਾਏ ਹੈ। ਬਸ 2-4 ਮਿੰਟ ਚਾਹੀਦੇ ਬਾਈ, ਇਹ ਸਨਮਾਨਾਂ ਤੋਂ ਬਾਅਦ ਕਬੱਡੀ ਸ਼ੁਰੂ ਹੋ ਜਾਊਗੀ। ਬਾਈ ਚਰਨ ਲਿਖਾਰੀ, ਬਾਈ ਸਾਬ ਪਨਗੋਟਾ ਜੀ, ਬਾਈ ਸਤਨਾਮ ਗੋਲਡ ਜਿਮ ਵਾਲੇ, ਇਹਨਾਂ ਦੇ ਸਨਮਾਨ ਕੀਤੇ ਜਾਣਗੇ। ਗੋਲਡੀ ਹੋਣਾਂ ਦਾ, ਪਿੰਦਰੀ ਹੋਣਾਂ ਦਾ, ਸੇਵਕ ਹੋਣਾਂ ਦਾ ਹੈ ਔਰ ਬਾਈ ਪ੍ਰਦੀਪ ਕੈਨੇਡਾ ਹੋਣਾਂ ਦਾ ਹੈ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸਨਮਾਨ ਨਗਦ ਰਾਸ਼ੀ ਦੇ ਨਾਲ ਤੇ ਖੂਬਸੂਰਤ ਵਾਲਪੇਪਰਾਂ ਦੇ ਨਾਲ ਔਰ ਖਾਸ ਤੌਰ ਤੇ ਲੋਈਆਂ ਪਾ ਕੇ ਸਨਮਾਨ ਕੀਤੇ ਜਾ ਰਹੇ ਹੈ ਬਾਈ ਚਰਨ ਲਿਖਾਰੀ ਜੀ ਔਰ ਸਾਬ ਪਨਗੋਟਾ ਜੀ ਔਰ ਬਾਈ ਸਤਨਾਮ, ਇਹਨਾਂ ਦੇ ਸਨਮਾਨ ਹੋ ਰਹੇ ਨੇ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ।
ਤਾੜੀਆਂ ਮਾਰ ਦਿਓ ਜੀ ਜ਼ੋਰਦਾਰ। ਵੱਧ ਕੇ, ਥੋੜਾ ਜਿਹਾ ਵੱਧ ਕੇ, ਕੋਈ ਨਹੀਂ।
ਬਿੰਦਰ ਦੌਧਰ ਤੇ ਪੀਤਾ ਦੌਧਰ, ਇਹ ਵੀ ਭਰਾ ਸਾਡੇ ਜੇ ਆਵਾਜ਼ ਸੁਣਦੇ ਆ ਤੇ ਜ਼ਰੂਰ ਜਿਹੜੇ ਗਰਾਊਂਡ 'ਚ ਆ ਜਾਣਗੇ। ਮਾਨ ਸਨਮਾਨ ਇਹਨਾਂ ਦੇ ਵੀ ਜਿਹੜੇ ਖਾਸ ਤੌਰ ਤੇ ਹੋਣੇ ਹੈ। ਬਿੰਦਰ ਦੌਧਰ ਔਰ ਪੀਤਾ ਦੌਧਰ, ਮਾਨ ਸਨਮਾਨ, ਯਾਦਗਾਰੀ ਫੋਟੋਆਂ ਹੋ ਰਹੀਆਂ ਹੈ ਔਰ ਚੋਟੀ ਚੋਟੀ ਦੀਆਂ ਟੀਮਾਂ ਆਈਆਂ ਹੈ।
ਟੈਂਟ ਵਾਲੇ ਵੀਰ ਨੂੰ ਵੇਲੇ ਵੀਰ ਮਾਫੀ ਚਾਹੁੰਦਾ, ਟੈਂਟ ਵਾਲਾ ਵੀਰ ਇੱਧਰ ਟੈਂਟ ਡਿੱਗ।